ਬੰਦਾ ਘਰ ਬਣਾਉਂਦਾ ਸਾਧ ਸੰਗਤ ਜੀ, ਕਰੋੜਾਂ ਰੁਪਇਆ ਲਾ ਕੇ ਘਰ ਨੂੰ ਤਿਆਰ ਕਰਦਾ ਬੜੇ ਸ਼ੌਂਕ ਨਾਲ। ਉਸ ਘਰ ਦੇ ਵਿੱਚ ਕਹਿੰਦੇ ਜੀ ਅਸੀਂ ਅਖੰਡ ਪਾਠ ਸਾਹਿਬ ਕਰਾਉਣਾ। ਹੁਣ ਸੁਣਿਓ ਗੱਲ ਨੂੰ ਮੇਰੀਓ ਮਾਤਾਓ ਭੈਣੋ ਬੈਠੀਆਂ, ਨੌਜਵਾਨ ਵੀਰ ਬੈਠੇ ਨੇ, ਬਜ਼ੁਰਗ ਬੈਠੇ ਨੇ ਇੱਥੇ, ਧਿਆਨ ਨਾਲ ਗੱਲ ਨੂੰ ਸਮਝਿਓ। ਬੰਦਾ ਕਰੋੜਾਂ ਰੁਪਏ ਲਾ ਕੇ ਕੋਠੀ ਤਿਆਰ ਕਰਦਾ ਹੈ, ਉੱਥੇ ਕਹਿੰਦਾ ਜੀ ਮੇਰੀ ਸ਼ਰਧਾ ਕਿ ਮੈਂ ਅਖੰਡ ਪਾਠ ਕਰਾਵਾਂ। ਅੱਛਾ, ਗੁਰੂ ਸਾਹਿਬ ਕਹਿੰਦੇ ਵੀ ਕਰਾ, ਰੱਜ ਰੱਜ ਕਰਾ। ਵੈਸੇ ਜਿਨ੍ਹਾਂ ਦੇ ਘਰ ਵੀ ਕੋਈ ਖੁਸ਼ੀ ਦਾ ਕੰਮ ਹੋਵੇ, ਹਰ ਸੰਗਤ ਚਾਹੁੰਦੀ ਅਸੀਂ ਆਪਣੇ ਘਰ ਦੇ ਵਿੱਚ ਪਾਠ ਕਰਾਈਏ, ਸੁਖਮਨੀ ਸਾਹਿਬ ਦੇ ਪਾਠ ਕਰਾ ਲਓ, ਤੁਸੀਂ ਕੀਰਤਨ ਕਰਾ ਲਓ, ਚਾਹੁੰਦਾ ਹਰ ਕੋਈ ਹੈ। ਪਰ ਸੱਚ ਜਾਣਿਓ, ਉਸ ਇੱਕ ਕਰੋੜ ਦੇ ਬਣਾਏ ਹੋਏ ਮਕਾਨ ਦੇ ਵਿੱਚ ਜਦੋਂ ਅਖੰਡ ਪਾਠ ਸਾਹਿਬ ਕਰਾਉਂਦਾ, ਜਿਸ ਕਮਰੇ ਦੇ ਵਿੱਚ ਅਖੰਡ ਪਾਠ ਜਿੱਥੇ ਮਹਾਰਾਜ ਦਾ ਸਰੂਪ ਹੁੰਦਾ, ਉੱਥੇ ਘਰ ਦੇ ਦਸ ਜੀ ਵਿੱਚੋਂ ਇੱਕ ਵੀ ਜੀ ਅੰਦਰ ਬਹਿਣ ਨੂੰ ਤਿਆਰ ਨਹੀਂ ਹੁੰਦੇ।